ਅੱਜ TarnTaran ਵਿਖੇ SarbatDaBhalaCharitableTrust ਦੇ ਮੁਖੀ Dr. S.P. Singh Obrae ਵੱਲੋਂ 9500 ਦੇ ਕਰੀਬ ਲੋੜਵੰਦ ਪਰਿਵਾਰਾਂ ਨੂੰ ਸਮਾਨ ਵੰਡਿਆ ਹੈ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਵੱਖ-ਵੱਖ ਬਿਮਾਰੀਆਂ ਦੇ ਲਈ ਟੈਸਟ ਕਰਵਾਉਣ ਦੇ ਲਈ ਕਲੀਨਿਕ ਵੀ ਨਵੇਂ ਖੋਲ੍ਹੇ ਹਨ। ਇਸ ਮੌਕੇ ਤੇ ਕੁਝ ਬੱਚਿਆਂ ਨੂੰ ਗੋਦ ਵੀ ਲਿਆ ਗਿਆ ਹੈ, ਇਹਨਾਂ ਦੀ ਦੇਖ ਰੇਖ ਕੀਤੀ ਜਾਵੇਗੀ।
ਮੈਂ ਗੋਦ ਲਈ ਸੀ, ਉਹਦੀ ਵੀ ਐਜੂਕੇਸ਼ਨ ਦਾ ਸਾਰਾ ਜ਼ਿੰਮਾ ਮੈਂ ਲਿਆ ਹੋਇਆ, ਉਹਦੀ ਪੈਨਸ਼ਨ ਲੱਗੀ ਹੋਈ ਹੈ, ਉਹਦੀ FTR ਜੋ ਸਾਡਾ ਸਰਬੱਤ ਦੇ ਭਲੇ ਦਾ ਜੋ ਅਸੂਲ ਹੈ ਅਸੀਂ ਉਹ ਪੂਰਾ ਕਰ ਰਹੇ ਹਾਂ, ਉਹ ਵੀ ਲਈ ਸੀ, ਇਹ ਵੀ ਨਹੀਂ ਹੈ। ਬਾਕੀ ਸਾਡੀਆਂ ਬਾਕੀ ਸਕੀਮਾਂ ਚੱਲ ਰਹੀਆਂ ਨੇ, ਅਸੀਂ ਸਾਰੇ ਬੱਚੇ ਦਾ ਗੋਦ ਨਹੀਂ ਲੈ ਸਕਦੇ ਨਾ, ਲੇਕਿਨ ਇੱਕ ਕਿਸਮ ਦਾ ਗੋਦ ਹੀ ਲਏ ਹੋਏ, ਕਿਉਂਕਿ ਜਦ ਅਸੀਂ ਉਹਨਾਂ ਨੂੰ ਪੈਨਸ਼ਨ ਲਗਾ ਦਿੰਦੇ ਹਾਂ, ਚਾਹੇ ਬੁਢਾਪਾ ਪੈਨਸ਼ਨ ਹੈ, ਚਾਹੇ ਉਹ ਵਿਡੋ ਪੈਨਸ਼ਨ ਹੈ, ਅਤੇ ਫਿਰ ਉਹਨਾਂ ਦੇ ਬੱਚਿਆਂ ਦੀ ਫੀਸਿਸ ਹੁੰਦੀਆਂ ਸਾਰੀਆਂ, ਉਹ ਅਸੀਂ ਸਾਰਾ ਦੇ ਰਹੇ ਹਾਂ ਆਪਾਂ ਉਹਨਾਂ ਨੂੰ। ਇਸ ਤਰੀਕੇ ਨਾਲ ਬੱਚੇ ਗੋਦ ਹੀ ਹੋ ਗਏ ਕਿਸਮ ਦੇ।
ਲੋੜਵੰਦਾਂ ਕਿੰਨੀ ਕੁ ਪੈਨਸ਼ਨ ਲਈ ਗਈ ਜੀ ਤੁਹਾਡੀ?
ਪੈਨਸ਼ਨ ਸਾਡੀ ਤਕਰੀਬਨ 9.5 ਦੇ 9.5 10,000 ਦੇ ਲਾਗੇ ਛਾਗੇ ਪੈਨਸ਼ਨ ਅਸੀਂ ਲਾਈ ਹੋਈ ਹੈ ਸਾਰਿਆਂ ਨੂੰ ਮਿਲਾ ਕੇ। ਮੈਡੀਕਲ ਪੈਨਸ਼ਨ ਹੈ, ਵਿਡੋ ਪੈਨਸ਼ਨ ਹੈ, ਬੁਢਾਪਾ ਪੈਨਸ਼ਨ ਹੈ, ਅਤੇ ਕੁਝ ਸਾਡੇ ਜਿਹੜੇ ਬੱਚੇ ਅਸੀਂ ਅਡੋਪਟ ਕਰਦੇ ਹਾਂ ਜਿਨ੍ਹਾਂ ਦੀ ਫੀਸਿਸ ਦਿੰਦੇ ਹਾਂ, ਤਕਰੀਬਨ 9,500 ਬੱਚਾ ਉਹ ਹੋ ਜਾਂਦਾ ਜਿਨ੍ਹਾਂ ਨੂੰ ਅਸੀਂ ਫੀਸਾਂ ਸਾਰੀਆਂ ਅਸੀਂ ਦੇ ਰਹੇ ਹਾਂ ਜੀ ਹਾਇਰ ਸਟੱਡੀ ਦੀਆਂ।
ਜਿਹੜੇ ਲੋੜਾਂ ਦੇ ਜਿਹੜੇ ਘਰ ਆ, ਜਿਹਨਾਂ ਨੂੰ ਮਕਾਨ ਰਿਪੇਅਰ ਜਾਂ ਨਵੇਂ ਬਣਾਏ ਆ, ਕੋਈ ਅੰਦਾਜ਼ਾ ਕਿੰਨੇ ਕੁ ਹੋ ਗਏ?
ਸਾਡਾ ਨੀਅਰ ਅਬਾਊਟ ਅਸੀਂ 1400 ਨੂੰ ਟੱਚ ਕਰ ਚੁੱਕੇ ਹਾਂ, 1400 ਘਰ ਬਣ ਚੁੱਕੇ ਸਾਡੇ ਜਿਹੜੇ ਇਸ ਵੇਲੇ, ਅਤੇ ਬਾਕੀ ਅਜੇ ਜਾਰੀ ਹੈ। ਸਾਡਾ ਜਿਹੜਾ ਟੀਚਾ ਹੈਗਾ ਸਾਰਾ, ਸਾਡੇ ਕੋਲ ਲਿਸਟਾਂ ਕੋਈ 2,500, 2600 ਦੀ ਲਿਸਟ ਆਈ ਹੋਈ ਹੈ ਘਰ ਬਣਾਉਣ ਦੀ। ਉਹ ਸਾਡੀ ਟੀਮਾਂ ਜਾ ਕੇ ਦੇਖ ਰਹੀਆਂ, ਸਰਵੇ ਕਰ ਰਹੀਆਂ ਨੇ। ਕੁਛ ਨਵੇਂ ਬਣ ਰਹੇ ਨੇ, ਕੁਛ ਉਹਦੀ ਰਿਪੇਅਰ ਹੋ ਰਹੀ ਹੈ, ਕੁਛ ਦੀ ਮੇਨਟੇਨੈਂਸ ਥੋੜ੍ਹੀ ਹਲੀ ਹੈਗੀ ਹੈ, ਉਹ ਵੀ ਤਕਰੀਬਨ ਕਰੀ ਜਾ ਰਹੇ ਆ। ਮੈਕਸੀਮਮ ਜਿਹੜਾ 5-6 ਡਿਸਟ੍ਰਿਕਟ ਨੇ ਜਿਨ੍ਹਾਂ 'ਚ ਪਾਣੀ ਕਰਕੇ ਨੁਕਸਾਨ ਹੋਇਆ ਸੀਗਾ, ਸੋ ਉਹਨਾਂ ਸਾਰਿਆਂ ਦੇ ਅਸੀਂ ਤਕਰੀਬਨ ਮਕਾਨ ਜਿੰਨੀ ਐਪਲੀਕੇਸ਼ਨ ਆਈਆਂ ਸਾਰੀਆਂ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਕੁਛ ਅਸੀਂ ਸਿਕਲੀਗਰਾਂ ਦੇ ਘਰ ਜਿਹੜੇ ਉਹ ਬਣਾਉਣੇ ਸ਼ੁਰੂ ਕੀਤੇ ਨੇ, ਜਿਸ ਤਰ੍ਹਾਂ ਮੋਹਾਲੀ ਵਿੱਚ 70 ਘਰ ਜਿਹੜੇ ਬਣ ਰਹੇ ਨੇ ਉਹ ਸਿਕਲੀਗਰਾਂ ਦੇ ਹੈ, ਕਿਉਂਕਿ ਸਿਕਲੀਗਰਾਂ ਦੇਖੋ ਬੜੀ ਦੇਣ ਹੈ ਸਾਡੇ ਸਿੱਖ ਕੌਮ ਨੂੰ, ਕਿ ਗੁਰੂ ਸਾਹਿਬ ਦੇ ਟਾਈਮ 'ਤੇ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ। ਸੋ ਸਾਰੇ ਅੰਮ੍ਰਿਤਧਾਰੀ ਨੇ, ਇੱਕ ਤਾਂ ਆਪਣੇ ਬਾਣੇ 'ਚ ਰਹਿੰਦੇ ਨੇ ਉਹ। ਸੋ ਉਹਨਾਂ ਨੂੰ ਲੋੜ ਸੀ, ਜਿੱਥੇ ਰਹਿ ਰਹੇ ਸੀ ਉਹ ਬਿਲਕੁਲ ਨਰਕ ਕਹਿ ਸਕਦਾ ਮੈਂ ਕਿ ਉੱਥੇ ਪਾਣੀ ਵਗ ਰਿਹਾ, ਉੱਥੇ ਮੱਛਰ ਹੈ, ਉੱਥੇ ਖਾਣਾ ਬਣਾ ਰਹੇ ਨੇ, ਉੱਥੇ ਲੈਟਰਿਨ ਬਾਥਰੂਮ ਉਹਨਾਂ ਦਾ, ਉੱਥੇ ਸੌਂਦੇ ਨੇ ਉਹ। ਸੋ ਉਹ ਅਸੀਂ ਟੀਚਾ ਚੁਣਿਆ ਪਿਛਲੇ 2 ਮਹੀਨੇ ਪਹਿਲਾਂ ਜਿਹੜੇ ਸ਼ੁਰੂ ਕੀਤੇ ਸੀ। ਸੋ 2 ਬਲੋਕ ਹੈਗੇ 35-35 ਦੇ, 70 ਮਕਾਨ ਨੇ, ਉਹ 70 ਚੋਂ 28 ਕੁ ਮਕਾਨ ਬਣ ਚੁੱਕੇ ਨੇ, ਹੁਣ ਸਾਡੇ ਬਾਕੀ ਵੀ ਸਾਰੇ ਬਣ ਰਹੇ ਆ, ਅਤੇ ਦਸੰਬਰ ਤੋਂ ਪਹਿਲਾਂ ਪਹਿਲਾਂ ਅਸੀਂ ਜਿਹੜੇ ਉਹ 70-70 ਮਕਾਨ ਜਿਹੜੇ ਬਣਾ ਕੇ ਉਹਨਾਂ ਨੂੰ ਅਸੀਂ ਚਾਬੀਆਂ ਸੌਂਪ ਦਿਆਂਗੇ।
ਸਿਹਤ ਸੂਤਰਾਂ ਵਾਲਾ ਕਿ ਕੋਈ ਹਸਪੀਟਲ ਹੋਰ ਵੀ ਕੋਈ?
ਨਹੀਂ, ਹੋਸਪਿਟਲ ਸਾਡੇ ਦਾ ਸੈਂਟਰ ਚੱਲ ਰਹੇ, ਸਾਡੇ 132 ਦੇ ਕਰੀਬ ਸਾਡੀਆਂ ਲੈਬੋਰਟਰੀ ਚੱਲ ਰਹੀਆਂ ਨੇ। ਸੋ 12 ਦੇ ਕਰੀਬ ਸਾਡੇ ਜਿਹੜੇ ਹੈਗੇ ਨੇ ਉਹ ਚੱਲ ਰਹੇ ਨੇ, ਫਿਜ਼ੀਓਥੈਰੇਪੀ ਸੈਂਟਰ ਚੱਲ ਰਹੇ ਨੇ, ਡੈਂਟਲ ਕਲੀਨਿਕ ਚੱਲ ਰਹੇ ਨੇ। ਸੋ ਜਿੱਥੇ ਅਸੀਂ ਹੈ ਨਾ ਬਾਕੀ ਸਟੇਟਾਂ 'ਚ ਕੰਮ ਕਰ ਰਹੇ ਸੀ, ਹੁਣ ਅਸੀਂ ਤਿੰਨਾਂ ਸਟੇਟਾਂ 'ਚ ਹੋਰ ਕੰਮ ਸ਼ੁਰੂ ਕੀਤਾ, ਜਿਨ੍ਹਾਂ 'ਚੋਂ ਇੱਕ ਤਾਂ ਮਹਾਰਾਸ਼ਟਰ ਆ ਗਿਆ, ਮਹਾਰਾਸ਼ਟਰ ਦੇ ਵਿੱਚ ਅਸੀਂ ਸ਼ੁਰੂ ਕਰ ਰਹੇ ਹਾਂ ਅਤੇ ਇਹ ਤੋਂ ਇਲਾਵਾ ਵੈਸਟ ਬੰਗਾਲ 'ਚ ਆਲਰੇਡੀ ਸ਼ੁਰੂ ਕਰ ਚੁੱਕੇ ਹਾਂ ਅਸੀਂ। ਉੱਥੇ ਵੀ ਸਾਡੇ ਪੰਜ ਲੋਕੇਸ਼ਨ 'ਤੇ ਸਾਡੇ ਸੈਂਟਰ ਸਾਰੇ ਵੈਸਟ ਬੰਗਾਲ 'ਚ ਆ ਰਹੇ ਨੇ। 3 ਦਿਨ ਪਹਿਲਾਂ ਮੈਂ ਇੱਧਰ ਜੰਮੂ ਦਾ ਵੀ ਅਖਨੂਰ ਹੈ, ਸੋ ਅਖਨੂਰ ਜਾ ਕੇ ਆਇਆ ਅਤੇ ਅਖਨੂਰ ਦੇ ਵਿੱਚ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਉਹ ਤਿੰਨ ਸੈਂਟਰ ਸ਼ੁਰੂ ਕਰ ਦਿੱਤੇ ਨੇ, ਜਿਨ੍ਹਾਂ 'ਚ ਲੈਬੋਰਟਰੀ ਸ਼ੁਰੂ ਹੋ ਚੁੱਕੀ ਹੈ, ਫਿਜ਼ੀਓਥੈਰੇਪੀ ਸੈਂਟਰ ਅਤੇ ਡੈਂਟਲ ਕਲੀਨਿਕ, ਔਰ ਬਹੁਤ ਸਸਤੇ ਰੇਟਾਂ ਦੇ, 10-12% ਰੇਟਾਂ 'ਤੇ ਅਸੀਂ ਕੰਮ ਕਰ ਰਹੇ ਹਾਂ। ਸੋ ਨਾਲ ਸੱਤ ਲੋਕੇਸ਼ਨ ਜਿਹੜੀਆਂ ਹੋਰ ਮੈਂ ਉੱਥੇ ਕਹਿ ਆਇਆ ਉਹਨਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ ਕਿ ਹੋਰ ਸਾਨੂੰ ਸੱਤ ਲੋਕੇਸ਼ਨ ਇਹੋ ਜਿਹੀ ਮਿਲਣਗੀਆਂ ਅਤੇ ਤਿੰਨ ਤਿੰਨ ਸੈਂਟਰ ਉੱਥੇ ਵੀ ਖੁੱਲ੍ਹ ਜਾਣਗੇ। ਪਲੱਸ ਜਿਹੜਾ ਇਸ ਤੋਂ ਬਾਅਦ ਇੱਕ ਐਂਬੂਲੈਂਸ ਦੀ ਲੋੜ ਸੀ, ਐਂਬੂਲੈਂਸ ਵੀ ਅਸੀਂ ਦੇ ਆਏ ਉੱਥੇ। ਅਤੇ ਅਲਟਰਾਸਾਊਂਡ ਦੀ ਬਹੁਤ ਜ਼ਿਆਦਾ ਲੋੜ ਸੀ, ਕਿਉਂਕਿ ਉਸ ਏਰੀਏ ਵਿੱਚ ਜਿਹੜਾ ਸਾਰਾ ਰਿਮੋਟ ਏਰੀਆ, ਉੱਥੇ ਮੈਡੀਕਲ ਫੈਸਿਲਿਟੀ ਹੈ ਨਹੀਂ ਮਿਲ ਰਹੀ, ਅਤੇ ਉੱਥੇ ਫਿਰ ਇੱਕ ਜਿਹੜਾ ਅਲਟਰਾਸਾਊਂਡ ਦਾ ਵੀ ਅਨਾਊਂਸ ਕਰਕੇ ਆਇਆ। ਸੋ ਕੋਸ਼ਿਸ਼ ਸਾਡੀ ਹੈ ਕਿ ਜਿੱਥੇ ਇਹੋ ਜਿਹਾ ਤਬਕਾ ਹੈ ਸਾਡਾ, ਜਿਹੜਾ ਇਹੋ ਜਿਹੇ ਲੋਕ ਹੈਗੇ ਜਿਹੜੇ ਕਿ ਆਪਣਾ ਇਲਾਜ ਨਹੀਂ ਕਰਾ ਸਕਦੇ, ਟੈਸਟ ਨਹੀਂ ਕਰਾ ਸਕਦੇ, ਸਾਡੀ ਕੋਸ਼ਿਸ਼ ਅਸੀਂ ਉੱਥੇ ਪਹੁੰਚੀਏ ਉਹਨਾਂ ਤੱਕ ਅਤੇ ਪਹੁੰਚ ਕੇ ਜਿੰਨੀ ਵੱਧ ਤੋਂ ਵੱਧ ਹੈਲਪ ਕਰ ਸਕਦੇ ਹਾਂ, ਅਸੀਂ ਡਾਇਰੈਕਟ ਉਹਨਾਂ ਦੀ ਹੈਲਪ ਕਰੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।